ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਗੁਰ ਸਬਦੀ ਪੱਧ ਰਜਾਣ, ਗੁਰ ਕੈ ਤਕੀਐ ਸਾਚੈ ਤਾਣ। ਨਾਮ ਸਮਾਲ ਸਰੂੜੀ ਬਾਣ, ਥੈ ਭਾਵੈ ਦਰ ਲਹਿਸ ਪਿਰਾਣ। ਊਢਾਂ ਬੈਸਾ ਏਕ ਲਿਵ ਤਾਰ, ਗੁਰ ਕੈ ਸ਼ਬਦ ਨਾਮ ਆਧਾਰ। ਨਾ ਜਲ ਡੂੰਗਰ ਨਾ ਉੱਚੀ ਧਾਰ, ਨਿਜ ਘਰ ਵਾਸਾ ਤਹ ਮਗ ਨ ਚਾਲਣਹਾਰ। ਜਿਤ ਘਰ ਵਸੈ ਤੂਹੈ ਬਿਧ ਜਾਣੈ, ਬੀਜੋ ਮੈਲ ਨ ਜਾਪੈ। ਸਤਿਗੁਰ ਬਾਝੋ ਸਮਝ ਨ ਹੋਵੀ, ਸਭ ਜਗ ਦਬਿਆ ਛਾਪੈ। ਕਰਨ ਭੁਲਾਵ ਕਰੈ ਬਿਲ ਲਾਤੋ, ਬਿਨ ਗੁਰ ਨਾਮ ਨ ਜਾਪੈ। ਪਲ ਪੰਕਜ ਮੈਂ ਨਾਮ ਛਡਾਏ, ਜੇ ਗੁਰ ਸ਼ਬਦ ਸੰਝਾਪੈ। ਇਕ ਮੂਰਖ ਅੰਧੇ ਮੁਗਧ ਗਵਾਰ, ਇਕ ਸਤਿਗੁਰ ਕੈ ਭੈ ਨਾਮ ਆਧਾਰ। ਸਾਚੀ ਬਾਣੀ ਮੀਠੀ ਅੰਮ੍ਰਿਤ ਧਾਰ, ਜਿਨ ਪੀਤੀ ਤਿਸ ਮੋਖ ਦੁਆਰ। ਨਾਮ ਪੈ ਭਾਇ ਹਿਰਦੈ ਵਸਾਹੀ, ਗੁਰ ਕਰਨੀ ਸੱਚ ਬਾਣੀ। ਇੰਦ ਵਰਸੈ ਧਰਤ ਸੁਹਾਵੀ, ਘਟ ਘਟ ਜੋਤ ਸਮਾਣੀ। ਕਾਲਰ ਬੀਜਸ ਦੁਰਮਤਿ ਐਸੀ, ਨਿਗੁਰੇ ਕੀ ਨਿਸਾਣੀ। ਸਤਿਗੁਰ ਬਾਝੋਂ ਘੋਰ ਅੰਧਾਰਾ, ਡੂਬ ਮੋਏ ਬਿਨ ਪਾਣੀ। ਜੋ ਕਿਛ ਕੀਨੋ ਸੋ ਪ੍ਰਭੂ ਰਜਾਏ, ਜੋ ਧੁਰ ਲਿਖਿਆ ਸੋ ਮੇਟਣਾ ਨ ਜਾਏ। ਹੁਕਮੇ ਬਾਧਾ ਕਾਰ ਕਮਾਏ, ਏਕ ਸ਼ਬਦ ਰਾਚੈ ਸੱਚ ਸਮਾਏ। ਚੌਹ ਦਿਸ ਹੁਕਮ ਵਰਤੈ ਪ੍ਰਭ ਤੇਰਾ, ਚਉਦਿਸ ਨਾਮ ਪਤਾਲੰ। ਸਭ ਮਹਿ ਸ਼ਬਦ ਵਰਤੈ ਪ੍ਰਭ ਸਾਚਾ, ਕਰਮ ਮਿਲੈ ਬਿਆਲੰ। ਜਾਮਣ ਮਰਣਾ ਦੀਸੈ ਸੇ ਰੂਪੋ, ਖੁਦਿਆ ਨਿੰਦਰਾ ਕਾਲੰ। ਨਾਨਕ ਨਾਮ ਮਿਲੈ ਮਨ ਭਾਵੈ, ਸਾਚੀ ਨਦਰ ਰਸਾਲੰ। ਮਲਾਰ ਮਹੱਲਾ ਪਹਿਲਾ। ਮਰਨ ਮੁਕਤ ਗਤ ਸਾਰ ਨ ਜਾਣੈ, ਕੰਠੇ ਬੈਠੀ ਗੁਰ ਸ਼ਬਦੀ ਪਛਾਣੈ। ਤੂੰ ਕੈਸੇ ਆੜ ਫਾਥੀ ਜਾਲ, ਲਖ ਨ ਜਾਚੈ ਹਿਰਦੈ ਸਮਾਲ। ਰਹਾਉ। ਏਕ ਜੀਅ ਕੈ ਜੀਆ ਖਾਹੀ, ਜਲ ਧਰਤੀ ਬੂਡੀ ਜਲ ਮਾਹੀ। ਸਰਬ ਜੀਅ ਕੀਏ ਪ੍ਰਤ ਪਾਨੀ, ਜਬ ਪਕੜੀ ਤਬ ਹੀ ਪਛਤਾਨੀ। ਜਬ ਗਲ ਫਾਸ ਪੜੀ ਅਤਿ ਭਾਰੀ, ਊਠ ਨ ਸਾਕੈ ਪੰਖ ਪਸਾਰੀ। ਰਸ ਚੂਗੈ ਮਨਮੁਖ ਗਵਾਰ, ਫਾਥੀ ਛੂਟੈ ਗੁਣ ਗਿਆਨ ਵਿਚਾਰ। ਸਤਿਗੁਰ ਸੇਵ ਤੂਟੈ ਜਮ ਕਾਲ, ਹਿਰਦੈ ਸਾਚਾ ਸ਼ਬਦ ਸਮਾਲ। ਗੁਰਮਤਿ ਸਾਚੀ ਸ਼ਬਦ ਹੈ ਸਾਰ, ਹਰਿ ਕਾ ਨਾਮ ਰਖੈ ਉਰ ਧਾਰ। ਸੇ ਦੁਖ ਆਗੈ ਜੇ ਭੋਗ ਬਿਲਾਸੇ, ਨਾਨਕ ਮੁਕਤ ਨਹੀਂ ਬਿਨ ਨਾਵੈ ਸਾਚੇ। ਮਲਾਰ ਮਹੱਲਾ ਤੀਜਾ। ਅਸ਼ਟਪਦੀਆਂ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਕਰਮ ਹੋਵੈ ਤਾਂ ਸਤਿਗੁਰ ਪਾਈਐ, ਬਿਨ ਕਰਮੈ ਪਾਇਆ ਨ ਜਾਏ। ਸਤਿਗੁਰ ਮਿਲਿਆ ਕੰਚਨ ਹੋਈਐ, ਜਾਂ ਹਰਿ ਕੀ ਹੋਏ ਰਜਾਏ। ਮਨ ਮੇਰੇ ਹਰਿ ਹਰਿ ਨਾਮ ਚਿਤ ਲਾਏ, ਸਤਿਗੁਰ ਤੇ ਹਰਿ ਪਾਈਐ ਸਾਚਾ, ਹਰਿ ਸਿਉ ਰਹੈ ਸਮਾਇ। ਰਹਾਉ। ਸਤਿਗੁਰ ਤੇ ਗਿਆਨ ਉਪਜੈ ਤਾਂ ਇਹ ਸੰਸਾ ਜਾਏ। ਸਤਿਗੁਰ ਤੇ ਹਰਿ ਬੁਝੀਐ ਗਰਭ ਜੋਨੀ ਨਹਿ ਪਾਏ।
ਗੁਰ ਪ੍ਰਸਾਦਿ ਜੀਵਤ ਮਰੈ, ਮਰ ਜੀਵੈ ਸ਼ਬਦ ਕਮਾਏ। ਮੁਕਤ ਦੁਆਰਾ ਸੋਈ ਪਾਏ, ਜੇ ਵਿੱਚੋ ਆਪ ਗਵਾਏ। ਗੁਰ ਪ੍ਰਸਾਦਿ ਸਿਵ ਘਰ ਜੰਮੈ, ਵਿੱਚੋਂ ਸਕਤ ਗਵਾਏ। ਚਰ ਚਰੈ ਬਿਬੇਕ ਬੁੱਧ ਪਾਏ, ਪੁਰਖੈ ਪੁਰਖ ਮਿਲਾਏ। ਧਾਤੁਰ ਬਾਝੀ ਸੰਸਾਰ ਚੇਤ ਹੈ, ਚੱਲੈ ਮੂਲ ਗਵਾਏ। ਲਾਹਾ ਹਰ ਸਤ ਸੰਗਤ ਪਾਈਐ, ਕਰਮੀ ਪੱਲੇ ਪਾਏ। ਸਤਿਗੁਰ ਵਿਣ ਕਿਨੈ ਨ ਪਾਇਆ, ਮਨ ਵੇਖੋ ਹਿਰਦੈ ਵਿਚਾਰ। ਵਡਭਾਗੀ ਗੁਰ ਪਾਇਆ, ਭਉਜਲ ਉਤਰੇ ਪਾਰ। ਹਰ ਨਾਮਾ ਹਰ ਟੇਕ ਹੈ, ਹਰ ਹਰ ਨਾਮ ਆਧਾਰ। ਕਿਰਪਾ ਕਰੋ ਗੁਰ ਮੇਲੋ ਹਰਿ ਜੀਉ, ਪਾਓ ਮੋਖ ਦੁਆਰ। ਮਸਤਕ ਲਿਲਾਟ ਲਿਖਿਆ ਧੁਰ ਠਾਕੁਰ, ਮੇਟਣਾ ਨ ਜਾਏ। ਨਾਨਕ ਸੇ ਜਨ ਪੂਰਨ ਹੋਏ, ਜਿਨ ਹਰਿ ਭਾਣਾ ਭਾਏ। ਮਲਾਰ ਮਹੱਲਾ ਤੀਜਾ। ਵੇਦ ਬਾਣੀ ਜਗ ਵਰਤਦਾ, ਤ੍ਰੈ ਗੁਣ ਕਰੇ ਵਿਚਾਰ। ਬਿਨ ਨਾਵੈ ਜਮ ਡੰਡ ਸਹੈ, ਮਰ ਜਨਮੈ ਵਾਰੋ ਵਾਰ। ਸਤਿਗੁਰ ਭੇਟੇ ਮੁਕਤ ਹੋਏ, ਪਾਏ ਮੋਖ ਦੁਆਰ। ਮਨ ਰੇ ਸਤਿਗੁਰ ਸੇਵ ਸਮਾਏ, ਵੱਡੇ ਭਾਗ ਗੁਰ ਪੂਰਾ ਪਾਇਆ, ਹਰ ਹਰ ਨਾਮ ਧਿਆਏ। ਰਹਾਉ। ਹਰਿ ਆਪਣੈ ਭਾਣੈ ਸਿਸ਼ਟ ਉਪਾਈ, ਹਰਿ ਆਪੇ ਦੇ ਆਧਾਰ। ਹਰਿ ਆਪਣੇ ਭਾਣੈ ਮਨ ਨਿਰਮਲ ਕੀਆ, ਹਰਿ ਸਿਉ ਲਾਗਾ ਪਿਆਰ। ਹਰਿ ਕੈ ਭਾਣੈ ਸਤਿਗੁਰ ਭੇਟਿਆ, ਸਭ ਜਨਮ ਸਵਾਰਨਹਾਰ। ਵਾਹ ਵਾਹ ਬਾਣੀ ਸਤ ਹੈ, ਗੁਰਮੁਖ ਬੂਝੈ ਕੋਏ। ਵਾਹ ਵਾਹ ਕਰ ਪ੍ਰਭ ਸਾਲਾਹੀਐ, ਤਿਸ ਜੇਵਡ ਅਵਰ ਨ ਕੋਏ। ਆਪੇ ਬਖਸੇ ਮੇਲ ਲਏ, ਕਰਮ ਪ੍ਰਾਪਤ ਹੋਏ। ਸਾਚਾ ਸਾਹਿਬ ਮਾਹਰੋ, ਸਤਿਗੁਰ ਦੀਆ ਦਿਖਾਏ। ਅੰਮ੍ਰਿਤ ਵਰਸੈ ਮਨ ਸੰਤੋਖੀਐ, ਸਚ ਰਹੈ ਲਿਵ ਲਾਏ। ਹਰਿ ਕੈ ਨਾਇ ਸਦਾ ਹਰੀਆਵਲੀ, ਫਿਰ ਸੁੱਕੈ ਨਾ ਕੁਮਲਾਏ। ਬਿਨ ਸਤਿਗੁਰ ਕਿਨੈ ਨ ਪਾਇਓ, ਮਨ ਵੇਖੋ ਕੋ ਪਤੀਆਏ। ਹਰਿ ਕਿਰਪਾ ਤੇ ਸਤਿਗੁਰ ਪਾਈਐ, ਭੇਟੈ ਸਹਿ ਸੁਭਾਏ। ਮਨਮੁਖ ਭਰਮ ਭੁਲਾਇਆ, ਬਿਨ ਭਾਗਾਂ ਹਰਿ ਧਨ ਨਾ ਪਾਏ। ਤ੍ਰੈ ਗੁਣ ਸਭਾ ਧਾਤ ਹੈ, ਪੜਿ ਪੜਿ ਕਰੈ ਵਿਚਾਰ। ਮੁਕਤ ਕਦੇ ਨਾ ਹੋਵੀ, ਨਹੁ ਪਾਇਨ ਮੋਖ ਦੁਆਰ। ਬਿਨ ਸਤਿਗੁਰੂ ਬੰਧਨ ਨਾ ਤੁਟਈ, ਨਾਮ ਨ ਲੱਗੈ ਪਿਆਰ। ਪੜਿ ਪੜਿ ਪੰਡਤ ਮੋਨੀ ਥਕੇ ਵੇਦਾਂ ਕਾ ਅਭਿਆਸ। ਹਰਿ ਨਾਮ ਚਿਤ ਨ ਆਵਈ, ਨਹਿ ਨਿਜ ਘਰ ਹੋਵੈ ਵਾਸ। ਜਮ ਕਾਲ ਸਿਰੋਂ ਨ ਉਤਰੈ, ਅੰਤਰ ਕਪਟ ਬਿਨਾਸ। ਹਰਿ ਨਾਵੈ ਨੂੰ ਸਭ ਕੋ ਪਰਤਪਦਾ, ਬਿਨ ਭਾਗਾਂ ਪਾਇਆ ਨ ਜਾਏ। ਨਦਰ ਕਰੇ ਗੁਰ ਭੇਟੀਐ, ਹਰਿ ਨਾਮ ਵਸੈ ਮਨ ਆਏ। ਨਾਨਕ ਨਾਮੇ ਹੀ ਪਤ ਉਪਜੈ, ਹਰਿ ਸਿਉ ਰਹਾ ਸਮਾਏ। ਨਦਰ ਕਰੇ ਗੁਰ ਭੇਟੀਐ, ਹਰਿ ਨਾਮ ਵਸੈ ਮਨ ਆਏ। ਨਾਨਕ ਨਾਮੇ ਹੀ ਪਤ ਉਪਜੈ, ਹਰਿ ਸਿਉ ਰਹਾ ਸਮਾਏ। ਗੁਰੂ ਪਿਆਰਿਓ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।